ਸੁਣੈ ਦੁਖ ਪਾਪ ਕਾ ਨਾਸ, ਸੁਣੈ ਸੇ ਕਬੀਰ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ,
ਦੁਖ ਪਾਪ ਕਾ ਨਾਸ।
ਗੱਜ ਵੱਜ ਕੇ ਸਾਰੀ ਸੰਗਤ ਫਤਿਹ ਬੁਲਾਓ, ਰਸਨਾ ਨੂੰ ਕਰੋ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋ ਮਨ ਜਾਣੈ,
ਅੱਜ ਪੰਦਰਾਂ ਜੂਨ ਵੀਹ ਸੌ ਪੱਚੀ, ਸੰਗਤਾਂ ਦੇ ਲਈ ਸੰਗਤਾਂ ਦੇ ਚਰਨਾਂ ਵਿੱਚ ਸੇਵਾ ਹਰ ਐਤਵਾਰ ਦੀ ਤਰ੍ਹਾਂ ਸਾਰੇ ਸੇਵਾਦਾਰ ਰਲ ਮਿਲ ਕੇ ਨਿਭਾ ਰਹੇ ਨੇ ਤੇ ਇਹ ਸੇਵਾ ਸੰਗਤ ਦੇ ਸਹਿਯੋਗ ਨਾਲ
ਮੰਨੈ ਸਗਲ ਪੌਣ ਕੀਰਤਨ, ਮੰਨੈ ਪਾਸੋਂ ਮੰਨੈ ਧਰਮ ਸਿੱਧੀ ਸੰਬੰਧ,
ਚੱਲ ਰਹੀ ਹੈ ਹਰ ਐਤਵਾਰ। ਜੋ ਸੰਗਤਾਂ ਇੱਥੇ ਸ੍ਰੀ ਅੰਮ੍ਰਿਤਸਰ ਸ਼ਹੀਦਾਂ ਦੇ ਸਥਾਨਾਂ ਤੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਗੁਰਬਾਣੀ ਦਾ ਜਾਪ ਕਰਨ ਲਈ ਆਉਂਦੀਆਂ ਹਨ
ਪੰਚਾ ਪਾਵਹਿ ਦਰਗਹਿ ਮਾਨ,
ਤੇ ਉਹਨਾਂ ਸੰਗਤਾਂ ਦੇ ਲਈ ਗੁਰੂ ਕਾ ਲੰਗਰ ਹਰ ਐਤਵਾਰ ਤਿਆਰ ਹੁੰਦਾ ਹੈ।
ਕਰਤਾ
ਬੜੀ ਚੜ੍ਹਦੀ ਕਲਾ ਦੇ ਨਾਲ ਸਾਰੇ ਸੇਵਾਦਾਰ ਅੱਗੇ ਹੋ ਕੇ ਸੇਵਾ ਨਿਭਾਉਂਦੇ ਨੇ ਬੜੀ ਚੜ੍ਹਦੀ ਕਲਾ ਦੇ ਨਾਲ, ਤੇ ਆਪ ਸਾਰੀਆਂ ਸੰਗਤਾਂ ਦੇ
ਲਿਖਿਆ ਕੀਤਾ ਹੋਏ,
ਸਹਿਯੋਗ ਦੇ ਨਾਲ
ਛੇਤੀ ਜਾਲ ਜਾਣੈ ਤੋਰ,
ਇਹ ਜੋ ਸੇਵਾ ਚੱਲ ਰਹੀ ਹੈ।
ਤਿਸਤੇ ਹੋਏ ਲਖ ਦਰਿਆਓ, ਵਾਰ ਨ ਜਾਵਾਂ
ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਕਿ ਕਿਵੇਂ ਕਿਵੇਂ ਸੇਵਾ ਚੱਲ ਰਹੀ ਹੈ, ਕਿਵੇਂ ਸੰਗਤਾਂ ਸੇਵਾ ਕਰ ਰਹੀਆਂ ਨੇ।
ਅਸੰਖ ਪੂਜਾ
ਤੇ
ਅਸੰਖ ਉੱਪਰ ਰਹਿ ਉਦਾਰ, ਅਸੰਖ ਪੂਜਾ ਸਭ ਦਾਤਾ, ਅਸੰਖ ਬੋਲੇ ਉਦਾਰ।
ਆ ਸਾਰੇ ਸੇਵਾਦਾਰ ਸੇਵਾ ਕਰ ਰਹੇ ਨੇ।
ਤੂੰ ਸਦਾ ਸਲਾਮਤ ਨਿਰੰਕਾਰ, ਅਸੰਖ ਗੁਰ ਰਾਮ ਸੋਈ, ਅਸੰਖ ਪਿਆ
ਆ ਸੰਗਤਾਂ ਭਾਂਡਿਆਂ ਦੀ ਸੇਵਾ ਕਰ ਰਹੀਆਂ ਨੇ।
ਕੀ ਕਰਹਿ ਭਾਵ, ਵਾਰ ਨ ਜਾਵਾ ਏਕ ਵਾਰ।
ਇਧਰ ਪ੍ਰਸ਼ਾਦੇ ਪੱਕ ਰਹੇ ਨੇ, ਲੋਹ ਤਪੀ ਆ ਤੇ ਇਹ ਲੋਹ ਵੀ ਅਸੀਂ ਹੁਣ ਵੱਡੀ ਕਰਨੀ ਆ, ਲੋਹ ਛੋਟੀ ਪੈ ਰਹੀ ਆ ਤੇ ਥੋੜ੍ਹੀ ਲੋਹ ਵੱਡੀ ਕਰਨੀ ਹੁਣ ਕਿ ਪ੍ਰਸ਼ਾਦੇ ਜ਼ਿਆਦੇ ਪੱਕਦੇ ਨੇ।
ਕੁਦਰਤ ਕੌਣ ਕਹਾ ਵਿਚਾਰ, ਜੋ ਤੁਧ ਭਾਵੈ ਸਾਈ ਭਲੀ ਕਾਰ।
ਲੋਹ ਛੋਟੀ ਆ, ਬੀਬੀਆਂ ਨੂੰ ਖਲੋਣਾ ਪੈਂਦਾ ਪ੍ਰਸ਼ਾਦੇ ਵੇਲਣ ਤੇ, ਰੁਕਣਾ ਪੈਂਦਾ ਕਿਉਂਕਿ ਅੱਗੇ ਲੋਹ ਛੋਟੀ ਆ। ਤੇ ਬਾਬਾ ਦੀਪ ਸਿੰਘ ਜੀ ਨੇ ਕਰਨੀ ਕਿਰਪਾ ਸਾਰੀ, ਬਾਬਾ ਦੀਪ ਸਿੰਘ ਜੀ ਕਰ ਰਹੇ ਨੇ, ਸਾਰੀਆਂ ਸੰਗਤਾਂ ਕਰ ਰਹੀਆਂ ਨੇ। ਚੜ੍ਹਦੀ ਕਲਾ ਵੇਖੋ ਸੇਵਾ ਚੱਲ ਰਹੀ ਸ੍ਰੀ ਅੰਮ੍ਰਿਤਸਰ ਸਾਹਿਬ, ਹਰ ਐਤਵਾਰ ਇਹ ਸੇਵਾ ਚੱਲਦੀ ਹੈ। ਜਿਹੜੀਆਂ ਸੰਗਤਾਂ ਦੂਰੋਂ ਦੂਰੋਂ ਦਿੱਲੀ ਤੱਕ ਤੋਂ, ਯੂਪੀ ਤੋਂ, ਮਹਾਰਾਸ਼ਟਰ ਤੋਂ ਮੱਧ ਪ੍ਰਦੇਸ਼ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਦਰਸ਼ਨ ਕਰਨ ਲਈ, ਗੁਰਬਾਣੀ ਸੰਗਤੀ ਰੂਪ ਦੇ ਵਿੱਚ ਪੜ੍ਹਨ ਵਾਸਤੇ, ਤੇ ਸੰਗਤਾਂ ਦੇ ਲਈ ਇਹ ਸੇਵਾ ਸੇਵਾਵਾਂ ਚੱਲ ਰਹੀਆਂ ਨੇ।
ਕੀਤਾ ਜਾਤਾ ਹੋਵੇ
ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਹਰ ਐਤਵਾਰ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਸੰਗਤਾਂ ਦੇ ਚਰਨਾਂ ਵਿੱਚ ਸਾਰੇ ਹੀ ਸੇਵਾਦਾਰ ਜਿਹੜੇ ਨੇ ਸੇਵਾ ਕਰਦੇ ਨੇ ਬੜੀ ਚੜ੍ਹਦੀ ਕਲਾ ਦੇ ਨਾਲ, ਕਿ ਸੰਗਤਾਂ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਕੇ ਤੇ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰ ਸਕੀਏ। ਤੇ ਸੇਵਾ ਦੇ ਨਾਲ ਬੜਾ ਕੁਝ ਮਿਲਦਾ ਹੈ। ਸੇਵਾ ਦੇ ਨਾਲ ਗੁਰੂ ਦੀ ਸਿੱਖੀ ਮਿਲਦੀ ਹੈ, ਸੇਵਾ ਦੇ ਨਾਲ ਦੁਨਿਆਵੀ ਦਾਤਾਂ ਮਿਲਦੀਆਂ ਨੇ, ਸੇਵਾ ਦੇ ਨਾਲ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਥਾਂ ਮਿਲਦੀ ਹੈ। ਇਹ ਸੇਵਾ ਦੇ ਨਾਲ ਹੀ ਸਾਰਾ ਕੁਝ ਮਿਲਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਤੇ ਇਸੇ ਤਰ੍ਹਾਂ ਅੱਜ ਸਬਜ਼ੀ ਬਣ ਰਹੀ ਹੈ ਜੀ, ਆਲੂ ਤੇ ਨਾਲ ਪਨੀਰ। ਆ ਸੇਵਾਦਾਰ ਪਨੀਰ ਕੱਟ ਰਹੇ ਨੇ। ਤੇ ਇਹ ਸਾਰੀ ਸੰਗਤਾਂ ਦੀ ਕਿਰਪਾ ਜੀ, ਅੱਜ ਪਨੀਰ ਕੱਟਿਆ ਜਾ ਰਿਹਾ ਕਿ ਸੰਗਤਾਂ ਨੂੰ ਗੁਰੂ ਕਾ ਲੰਗਰ ਛਕਾਇਆ ਜਾਵੇ, ਜਿਹੜੀਆਂ ਸੰਗਤਾਂ ਇੰਨੀ ਇੰਨੀ ਦੂਰੋਂ ਚੱਲ ਕੇ ਹਾਜ਼ਰੀ ਭਰਦੀਆਂ ਨੇ। ਤੇ ਜਿਹੜੀ ਜਿਹੜੀ ਸੇਵਾ ਸੰਗਤਾਂ ਨੂੰ ਮਿਲਦੀ ਆ ਨਾ, ਉਹ ਸੰਗਤਾਂ ਕਰਦੀਆਂ ਨੇ। ਕੋਈ ਤਨ ਕਰਕੇ ਕਰਦਾ, ਕੋਈ ਧਨ ਕਰਕੇ ਕਰਦਾ। ਤਨ ਮਨ ਧਨ ਦੇ ਨਾਲ ਸੇਵਾ ਸੰਗਤਾਂ ਨਿਭਾ ਰਹੀਆਂ ਨੇ। ਬੜੀ ਚੜ੍ਹਦੀ ਕਲਾ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਤੇ ਦਾਸ ਜਗਜੀਤ ਸਿੰਘ ਰਿਆੜ ਜੋ ਸੇਵਾਦਾਰ, ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ, ਤੇ ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਹਰ ਐਤਵਾਰ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਸੰਗਤ ਦੇ ਸਹਿਯੋਗ ਨਾਲ ਇਹ ਸੇਵਾਵਾਂ ਚੱਲ ਰਹੀਆਂ ਨੇ ਤੇ ਸੰਗਤਾਂ ਦੇ ਵੱਲੋਂ ਹੀ ਸਾਰੀਆਂ ਰਸਤਾਂ ਬਸਤਾਂ ਜਿਹੜੀਆਂ ਇਹ ਸੰਗਤਾਂ ਦੇ ਵੱਲੋਂ ਆਉਂਦੀਆਂ ਜੀ। ਜਿਹਦੇ ਜਿਹਦੇ ਭਾਗਾਂ ਦੇ ਵਿੱਚ ਆ, ਕੋਈ ਆਟੇ ਦੀ ਸੇਵਾ ਲੈ ਲੈਂਦਾ ਜੀ, ਕੋਈ ਰਿਫਾਈਂਡ ਦੀ, ਕੋਈ ਸਰ੍ਹੋਂ ਦੇ ਤੇਲ ਦੀ, ਕੋਈ ਕਿਸੇ ਦੀ, ਕੋਈ ਕਿਸੇ ਚੀਜ਼ ਦੀ ਜਿਹੜੀ ਸੇਵਾਵਾਂ ਸਾਰੇ ਲੈ ਲੈਂਦੇ ਆ। ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਤੇ ਇਸੇ ਤਰ੍ਹਾਂ ਜਦੋਂ ਵੀ ਜਿਹੜੀ ਸੰਗਤ ਨਹੀਂ ਵੀ ਆਉਂਦੀ, ਉਹਨਾਂ ਨੂੰ ਵੀ ਬੇਨਤੀ ਭਾਈ ਇੱਥੇ ਸ਼ਹੀਦਾਂ ਦੇ ਸਥਾਨਾਂ ਤੇ ਹਾਜ਼ਰੀ ਜ਼ਰੂਰ ਭਰੋ, ਜਦੋਂ ਵੀ ਸਮਾਂ ਮਿਲਦਾ, ਸਮੇਂ ਦੇ ਵਿੱਚੋਂ ਸਮਾਂ ਕੱਢ ਕੇ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਤ ਵਚਨ ਜੀ, ਚੜ੍ਹਦੀ ਕਲਾ, ਬੁਲਾਓ ਫਤਿਹ। ਹੁਣ ਛੁੱਟੀਆਂ ਬਖਸ਼ੋ, ਤਿਆਰੀਆਂ ਕਰਵਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਉਂਕਿ।